ਔਰ ਸਰਕਾਰ ਨੇ ਇੱਕ ਅਨਾਉਂਸ ਕਰਿਆ ਸੀ ਕਿ ਪੜ੍ਹੇ ਲਿਖੇ ਲੰਬੜਦਾਰ ਜਿਹੜੇ ਆ ਹੋਣੇ ਚਾਹੀਦੇ ਆ, ਉਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਜ਼ਰੂਰ ਵਿੱਚ ਮੈਂਸ਼ਨ ਕੀਤੀ ਜਾਵੇ ਔਰ ਪੜ੍ਹਾਈ ਦਾ ਸਰਟੀਫਿਕੇਟ ਜ਼ਰੂਰ ਨਾਲ ਲਗਾਇਆ ਜਾਵੇ। ਕਾਰਨ ਕੀ ਆ, ਕਿਉਂ ਸਰਕਾਰ ਨੇ ਇੰਨੇ ਜਾਗਰੂਕ ਲੰਬੜਦਾਰ ਜਿਹੜੇ ਆ ਉਹ ਲੱਭਣ ਦੀ ਕੋਸ਼ਿਸ਼ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਆ? ਗੱਲਬਾਤ ਕਰਦੇ ਆ, ਸਾਡਾ ਭਰਾ ਅਕਸਰ ਹੀ ਬਹੁਤ ਸਾਰੇ ਲੋਕਾਂ ਦੇ ਨਾਲ ਸਮਾਜ ਸੇਵੀ ਕੰਮਾਂ ਦੇ ਵਿੱਚ ਜਾਂਦੇ ਰਹਿੰਦੇ ਆ ਔਰ ਇਹਨਾਂ ਭਰਾ ਨਾਲ ਗੱਲ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਭਰਾ ਜੀ, ਲੰਬੜਦਾਰਾਂ ਬਾਰੇ ਇੱਕ ਨਾ ਗੱਲ ਛੋਟੀ ਜੀ ਤੁਹਾਡੇ ਤੋਂ ਚਾਨਣਾ ਪਾਉਣੇ ਪਾਇਓ ਕਿ ਲੰਬੜਦਾਰ ਜਿਹੜੇ ਆ, ਪਹਿਲਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਲੰਬੜਦਾਰ ਸੀਗੇ, ਸਰਟੀਫਿਕੇਟ ਜ਼ਿਆਦਾ ਪੜ੍ਹੇ ਨਹੀਂ ਸੀ ਤੇ ਉਹਨਾਂ ਦੀ ਜ਼ਿੰਮੇਵਾਰੀ ਕਿੰਨੀ ਕੁ ਰਹਿੰਦੀ ਰਹੀ ਆ?
ਪੜ੍ਹ ਸੀ, ਦਸ ਬਾਰਾਂ ਪੜ੍ਹੇ ਲਿਖੇ ਸੀ, ਉਹ ਵੀ ਕੋਈ ਚੌਥੀ ਪੰਜਵੀਂ ਪੁਰਾਣੀ ਉਰਦੂ ਦੀ ਜਾਂ ਕੋਈ ਕੀਤੀ ਹੋਈ ਸੀ, ਅਦਰਵਾਈਜ਼ ਬਹੁਤੇ ਅਨਪੜ੍ਹ ਸੀ ਪਹਿਲੇ।
ਪਰ ਜ਼ਿੰਮੇਵਾਰੀ ਤਾਂ ਬੜੀ ਵੱਡੀ ਸੀ।
ਰਿਸਪੌਂਸਿਬਿਲਟੀ ਬਹੁਤ ਵੱਡੀ ਸੀ।
ਕਈ ਵਾਰ ਕਿਸੇ ਦੀ ਵਸੀਅਤ ਕਰਨੀ ਤਾਂ ਫਿਰ ਉੱਥੇ ਕਿਦਾਂ ਦਾ ਰੋਲ ਰਹਿੰਦਾ ਰਿਹਾ ਉਹਨਾਂ ਦਾ?
ਸਾਰੀ ਰਿਸਪੌਂਸਿਬਿਲਟੀ ਲੰਬੜਦਾਰ ਦੀ ਸੀ, ਕਿਉਂਕਿ ਉਹਨੂੰ ਪਤਾ ਉਹਦੇ ਵਾਰਸ ਕਿੰਨੇ ਆ ਤੇ ਕਿ- ਕਿਹੜਾ ਸੇਵਾ ਕਰ ਰਿਹਾ, ਕਿਹੜਾ ਸੇਵਾ ਨਿਭਾ ਰਿਹਾ, ਕਿਹਨੂੰ ਦੇਣੀ, ਕਿਹਨੂੰ ਨਹੀਂ ਦੇਣੀ ਆ। ਉਹ ਰਿਸਪੌਂਸਿਬਿਲਟੀ ਸਾਰੀ ਲੰਬੜਦਾਰ ਦੀ ਹੁੰਦੀ ਸੀ। ਲੰਬੜਦਾਰ ਦੇ ਕਹਿਣ ਦੇ ਮੁਤਾਬਕ ਹੀ ਵਸੀਅਤ ਲਿਖੀ ਜਾਂਦੀ ਸੀ ਕਿ ਸਰਕਾਰ ਤਨਖਾਹ ਦੇ ਰਹੀ ਹੈ ਉਹਨੂੰ।
ਜੀ ਜੀ।
ਠੀਕ ਹੈ, ਰਿਸਪੌਂਸਿਬਿਲਟੀ ਸਾਰੀ ਦੇ ਰਹੀ ਹੈ ਉਹਨੂੰ। ਉਹ ਰਕਬੇ ਦੀ ਤਸਦੀਕ ਕਰ ਰਿਹਾ ਤੇ ਵਾਰਸਾਂ ਦੀ ਤਸਦੀਕ ਕਰ ਰਿਹਾ। ਜਿੰਨੇ ਵੀ ਵਾਰਸਾਂ ਇੰਤਕਾਲ ਆ ਜਾਂ ਦੂਜੇ ਇੰਤਕਾਲ ਆ, ਉਹ ਸਾਰੇ ਦੀ ਗਵਾਹੀ ਜਿਹੜੀ ਆ ਲੰਬੜਦਾਰ ਦੀ ਪਾਈ ਜਾਂਦੀ ਆ। ਲੰਬੜਦਾਰ ਦੇ ਕਹਿਣ ਦੇ ਮੁਤਾਬਕ ਹੀ ਇੰਤਕਾਲ ਕੀਤੇ ਜਾਂਦੇ ਆ।
ਜਿਹੜਾ ਆਮ ਬੰਦੇ ਦੀ ਕਈ ਜਗ੍ਹਾ ਚੱਲਦੀ, ਕਈ ਜਗ੍ਹਾ ਨਹੀਂ ਚੱਲਦੀ, ਲੰਬੜਦਾਰ ਦੀ ਹਰ ਜਗ੍ਹਾ ਦੇ ਉੱਤੇ ਜਿਹੜੀ ਗਵਾਹੀ ਆ ਤੇ ਜਿਹੜੀ ਜ਼ਮੀਨ ਦੀ ਹੁੰਦੀ ਆ, ਇਹਦੇ ਵਿੱਚ ਜ਼ਰੂਰੀ ਲੰਬੜਦਾਰ ਹੈ।
ਬਿਲਕੁਲ, ਕਿਉਂਕਿ ਇੱਕ ਸਰਕਾਰੀ ਗਵਾਹੀ ਮੰਨੀ ਗਈ ਆ, ਸਰਕਾਰੀ ਇੱਕ ਨੌਕਰ ਮੰਨਿਆ ਗਿਆ ਉਹਨੂੰ, ਕਿਉਂਕਿ ਸਰਕਾਰ ਦੇ ਉਹਨੂੰ ਮਾਣ ਭੱਤਾ ਦੇ ਰਹੀ ਆ। ਪੰਜ ਸੌ ਚੁੱਕ ਕੇ ਪੰਦਰਾਂ ਸੌ ਕੀਤਾ, ਉਹ ਰਿਸਪੌਂਸਿਬਿਲਟੀ ਵਧਾਈ ਆ ਉਹਨੂੰ, ਜ਼ਿੰਮੇਵਾਰੀ ਦਿੱਤੀ ਆ, ਤਨਖਾਹ ਵੀ ਦਿੱਤੀ ਆ ਵੀ ਇਕੱਲੇ ਪੈਸੇ ਦਾ ਸੀਮਤ ਰਹਿਣ, ਉਹ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਉਣ।
ਕਈ ਕਈ ਲੰਬੜਦਾਰ ਪਹਿਲਾਂ ਪੜ੍ਹੇ ਲਿਖੇ ਘੱਟ ਸੀ ਤੇ ਜਿਹਨੂੰ ਅਸੀਂ ਕਹਿ ਦਈਏ ਕਿ ਥੋੜਾ ਘੱਟ ਪੜ੍ਹੇ ਸੀ, ਉਦੋਂ ਸਕੂਲ ਵੀ ਨਹੀਂ ਸੀ ਹੁੰਦੇ ਕੁਝ, ਜਿਵੇਂ ਵੰਡ ਵੇਲੇ ਉਹ ਪਾਰ ਤੋਂ ਆਏ ਸੀਗੇ ਤੇ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਪਿੰਡਾਂ 'ਚ, ਤਾਂ ਫਿਰ ਉਹ ਲੰਬੜਦਾਰ ਵੀ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਉਂਦੇ ਸੀ।
ਹਾਂਜੀ।
ਕਈ ਗਲਤੀ ਵੀ ਕਰ ਜਾਂਦੇ ਹੋਣੇ ਆ ਕਿਉਂਕਿ ਜਾਣਕਾਰੀ ਘੱਟ।
ਜਿਹੜਾ ਨੇ ਗਲਤੀਆਂ ਕੀਤੀਆਂ, ਉਹਨਾਂ ਸਜ਼ਾ ਵੀ ਕੱਟੀਆਂ, ਉਹਨਾਂ ਜ਼ਮਾਨਤਾਂ ਵੀ ਹਾਈ ਕੋਰਟ 'ਚ ਕਰਾਈਆਂ, ਉਹ ਅੰਦਰ ਵੀ ਰਹੇ ਆ।
ਇਹ ਕਿੱਦਾਂ ਦਾ ਚਾਂਸ ਬਣਦਾ ਉਹਨਾਂ ਦਾ?
ਉਹ ਇੱਦਾਂ ਹੋਇਆ ਵੀ ਜਿੱਦਾਂ ਕਿਸੇ ਦੀ ਕੋਈ ਭੈਣ ਮਰ ਗਈ, ਉਹ ਲੰਬੜਾਂ ਨੂੰ ਜੇ ਨੌਲੇਜ ਰੱਖਦਾ ਲੰਬੜ ਦਾ ਠੀਕ ਆ, ਜੇ ਨਹੀਂ ਰੱਖੀ ਉਹਨਾਂ ਆਪਣੀ ਕੁੜੀ ਗਾੜੀ ਖੜੀ ਕਰਕੇ ਕਰਤੀ। ਬਾਅਦ 'ਚ ਹੋਇਆ ਕੀ, ਉਹਦੇ ਅਸਲੀ ਵਾਰਸ ਜਾ ਕੇ ਉਹਨਾਂ ਜਾ ਕੇ ਕੇਸ ਕਰਤਾ, ਜੋ ਕੇਸ ਕਰਤਾ ਰਿਸਪੌਂਸਿਬਿਲਟੀ ਨਿਕਲ ਆਈ ਲੰਬੜਦਾਰ ਦੀ, ਫਿਰ ਲੰਬੜਦਾਰ ਤਸਦੀਕ ਕੀਤਾ। ਕਈ ਸਾਡੇ ਮੈਂ- ਇਹੋ ਜਿਹੇ ਲੰਬੜਦਾਰ ਆ ਜਿਨ੍ਹਾਂ ਨੇ ਸਜ਼ਾ ਵੀ ਕੱਟੀਆਂ, ਕੱਟ ਕੇ ਫਿਰ ਉਹ ਵਾਪਸ ਆਏ ਆ, ਉਹ ਲੰਬੜਦਾਰ ਵੀ ਕੋਈ ਤੇ ਉੱਦਾਂ ਵੀ ਜਾਂਦੇ ਰਹੇ।
ਅੱਛਾ, ਲੰਬੜਦਾਰੀ ਤੇ ਵੀ ਐਕਸ਼ਨ ਪਹੁੰਚਦਾ ਹੈ?
ਬਿਲਕੁਲ ਜੀ ਬਿਲਕੁਲ, ਰਿਸਪੌਂਸਿਬਿਲਟੀ ਮੈਂ ਤੁਹਾਨੂੰ ਕਿਹਾ ਵੀ ਪਿੰਡ ਦਾ ਡੀਸੀਜ਼ਨ ਆ, ਉਹ ਲੰਬੜਦਾਰ ਨੂੰ ਹੀ ਮੰਨਿਆ ਗਿਆ। ਰਿਸਪੌਂਸਿਬਿਲਟੀ ਸਾਰੀ ਡੀ- ਲੰਬੜਦਾਰ ਦੀ ਹੁੰਦੀ ਹੈ।
ਤੇ ਜੇ ਅਸੀਂ ਇੱਕ ਗੱਲ ਹੋਰ ਕਰੀਏ ਕਿ ਸੈਣੀ ਸਾਹਿਬ, ਜਿਵੇਂ ਤੁਸੀਂ ਵੇਖਦੇ ਹੋ ਕਿ ਅਹ, ਹੁਣ ਪੜ੍ਹੇ ਲਿਖੇ ਲੰਬੜਦਾਰ ਆ ਗਏ ਤੇ ਹੁਣ ਤੇ ਕੋਈ ਗਲਤੀ ਕਰੇਗਾ ਹੀ ਨਹੀਂ ਕਿਉਂਕਿ ਪੜ੍ਹੇ ਲਿਖੇ ਹੋ ਗਏ, ਤੁਹਾਨੂੰ ਲੱਗਦਾ ਕਿ ਅਜੇ ਵੀ ਕਈ ਗਲਤੀ ਕਰ ਜਾਣਗੇ?
ਹਜੇ ਵੀ ਕਈ ਜਿਹੜੇ ਆ ਉਹ ਲਾਲਚ ਵਿੱਚ ਆ ਕੇ ਜਾਂ ਕੋਈ ਉਹੋ ਜਿਹੀ ਭਾਵਨਾ 'ਚ ਆ ਕੇ ਗਲਤੀਆਂ ਕਰ ਜਾਂਦੇ ਆ, ਪਰ ਜਿਹੜੀ ਲੰਬੜਦਾਰ ਦੀ ਪੋਸਟ ਆ, ਇਹ ਇੱਕ ਸਦਾਬਹਾਰ ਸਰਪੰਚ ਦੀ ਪੋਸਟ ਨਹੀਂ ਸਿਰਫ ਇਹ ਪ- ਪੰਜ ਸਾਲ ਵਾਸਤੇ, ਤੇ ਜਿਹੜੀ ਸ- ਸ- ਆਪਣੀ ਲੰਬੜਦਾਰੀ ਆ, ਇਹ ਤਾਂ ਇੱਕ ਬੜੀ ਵੱਡੀ ਰਿਸਪੌਂਸਿਬਿਲਟੀ ਆ, ਪਰ ਜਿਹੜਾ ਜ਼ਿੰਮੇ ਨਿਭਾਉਂਦਾ ਉਹ ਤਾਂ ਬਹੁਤ ਵਧੀਆ ਤੇ ਲੌਂਗ ਲਾਈਫ ਚੱਲਦਾ, ਜਿਹੜਾ ਨਹੀਂ ਨਿਭਾਉਂਦਾ ਉਹਦੇ ਫਿਰ ਇਹੀ ਹਾਲਾਤ ਹੁੰਦੇ ਆ ਜੋ ਤੁਸੀਂ ਦੇਖਦੇ ਪਏ।
ਪੰਜ ਸਾਲ। ਜੀ। ਹੁਣ ਜਿੱਦਾਂ ਕਈ ਵਾਰੀ ਕੀ ਹੁੰਦਾ ਕਿ ਇੱਕ ਰਜਿਸਟਰੀ ਲਿਖੀ ਜਾਂਦੀ ਹੈ, ਗਵਰਨਮੈਂਟ ਦੀਆਂ ਹਦਾਇਤਾਂ ਹੁੰਦੀਆਂ, ਇੱਕ ਪਰਫਾਰਮਾ ਹੁੰਦਾ। ਪਰਫਾਰਮੇ ਦੇ ਵਿੱਚ ਕਈ ਵਾਰੀ ਕੀ ਹੁੰਦਾ ਕਿ ਕਿਸੇ ਦੇ ਵਿੱਚ ਸਰਕਾਰੀ ਖਾਲ ਲੰਘ ਰਿਹਾ ਹੁੰਦਾ ਕਿਸੇ ਜ਼ਮੀਨ ਚੋਂ ਦੀ, ਤੇ ਲੰਬੜਦਾਰ ਉਸ ਵੇਲੇ ਮਿਲੀ ਭੁਗਤਣਾ ਜੇ ਕਹਿ ਦੇ ਕਿ ਨਹੀਂ ਜੀ, ਉਹ ਇਹਨਾਂ ਦੀ ਲੈਂਡ ਹੈ, ਇਹਦੇ ਵਿੱਚ ਕੁਝ ਨਹੀਂਗਾ, ਤੇ ਕੱਲ ਨੂੰ ਉਹਦੀ ਇਨਕੁਆਇਰੀ ਹੋ ਜਾਏ ਫਿਰ, ਜਿੱਦਾਂ ਸਰਕਾਰੀ ਖੂਹ ਹੁੰਦਾ ਕਈ ਵਾਰੀ,
ਜੇ ਕੱਲ੍ਹ ਨੂੰ ਇਨਕੁਆਇਰੀ ਹੋ ਜਾਏ, ਸਾਡੇ ਅਫਸਰ ਲਿਖ ਕੇ ਦੇਤਾ ਵੀ ਉੱਥੇ ਮੌਕੇ ਤੇ ਨਾਲਾ ਹੈ, ਤੇ ਫਿਰ ਲੰਬੜਦਾਰ ਲਿਖਦਾ ਹੈ, ਉਹ ਲੰਬੜਦਾਰ ਤੇ ਹੀ ਚਾਰ ਸੌ ਵੀਹ ਦਾ ਪਰਚਾ ਰਜਿਸਟਰ ਹੋਣਾ, ਨਾ ਕਿ ਉਹ ਪਾਰਟੀਆਂ ਤੇ, ਕਿਉਂਕਿ ਵੈਰੀਫਾਈ ਇਹਨੇ ਕੀਤਾ। ਇਹ
ਚਾਹੇ ਅੰਦਰ ਸਰਕਾਰੀ ਚੀਜ਼ ਹੈ ਜਾਂ ਪ੍ਰਾਈਵੇਟ ਹੈ, ਜਿਹੜੀ ਕਿਸੇ ਦੀ ਨਿਕਲ ਆਈ ਇਨਕੁਆਇਰੀ 'ਚ, ਤੇ ਜੇ ਲੰਬੜਦਾਰ ਨੇ ਪਹਿਲਾਂ ਲਿਖਿਆ ਹੋਏਗਾ ਕਿ ਨਹੀਂ ਹੈਗਾ, ਜਿਵੇਂ ਰਜਿਸਟਰੀ ਦਾ ਕਈ ਵਾਰੀ ਪਰਫਾਰਮ 'ਚ ਉਹ ਲੰਬੜਦਾਰ ਜਿਹੜਾ ਉਹ ਸ਼ੋਅ ਨਹੀਂ ਕਰਦਾ ਕਿ ਇਹਦੇ ਅੰਦਰ ਕੋਈ ਚੀਜ਼ ਬਣੀ ਹੋਈ ਆ ਜਾਂ ਨਹੀਂ, ਤੇ ਦੂਸਰੀ ਵਾਰੀ ਜਦੋਂ ਇਨਕੁਆਇਰੀ ਵਿੱਚ ਸ਼ੋਅ ਕਰਦਾ, ਅਫਸਰ ਨੇ ਤਾਂ ਇਨਕੁਆਇਰੀ ਆਪਣੇ ਤਰੀਕੇ ਨਾਲ ਕਰਨੀ,
ਨਾ ਬਿਲਕੁਲ ਬਿਲਕੁਲ ਹਾਂਜੀ ਠੀਕ ਹੈ, ਰਿਸਪੌਂਸਿਬਿਲਟੀ ਸਾਰੀ ਲੰਬੜਦਾਰ ਤੇ ਆ ਜਾਂਦੀ ਹੈ।
ਤੇ ਜੇ ਉਹ ਦੁਬਾਰਾ ਇਨਕੁਆਇਰੀ ਵਿੱਚ ਨਿਕਲ ਆਉਂਦੀ ਹੈ ਕੋਈ ਚੀਜ਼ ਵੀ ਇੱਥੇ ਕੀ ਬਣਿਆ ਕੀ ਨਹੀਂ ਬਣਿਆ, ਤੇ ਫਿਰ ਲੰਬੜਦਾਰ ਦੇ ਸਾਈਨ ਹੁੰਦੇ ਹੋਣਗੇ।
ਹਾਂਜੀ, ਬਿਲਕੁਲ ਜੀ ਬਿਲਕੁਲ, ਲੰਬੜਦਾਰ ਸਾਈਨ ਤੇ ਕੰਮ ਚੱਲਣਾ, ਲੰਬੜਦਾਰ ਨੇ ਹੀ ਵੈਰੀਫਾਈ ਕਰਨਾ ਵੀ ਆਹ ਕੀ ਬਣਿਆ ਕੀ ਨਹੀਂ ਬਣਿਆ। ਅਫਸਰ ਦੇ ਲੰਬੜਦਾਰ ਮੁਤਾਬਕ ਹੀ ਇਨਕੁਆਇਰੀ ਕਰਨੀ ਆ। ਅਫਸਰ ਬੇਸ਼ੱਕ ਆਪ ਉੱਥੇ ਗਿਆ, ਮੌਕੇ 'ਤੇ ਵੇਖਿਆ, ਫਿਰ ਜੇ ਦੋਸ਼ੀ ਕੱਲ੍ਹ ਲੰਬੜ ਪਾਇਆ ਗਿਆ ਤੇ ਫਿਰ ਕੌਣ ਕੌਣ ਹੱਕਦਾਰ ਆ ਸਜ਼ਾ ਦਾ?
ਅੱਛਾ, ਫਿਰ ਲੰਬੜਦਾਰ ਦੇ ਉੱਤੇ ਫਿਰ ਉਦਾਂ ਵੀ ਕਾਰਵਾਈ ਹੋਣੀ ਹੈ, ਤੇ ਜੇ ਜੇ ਕਿਤੇ ਪੜ੍ਹਿਆ ਲਿਖਿਆ ਹੋਇਆ ਲੰਬੜਦਾਰ ਫਿਰ ਡਬਲ ਹੋ ਜਾਏਗੀ ਕਿ ਜਾਣ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਕੰਮ ਹੋਇਆ,
ਬਿਲਕੁਲ ਜੀ ਬਿਲਕੁਲ, ਉਹ ਵੀ ਵਿਭਾਗੀ ਗੱਲ। ਬਿਲਕੁਲ ਬਿਲਕੁਲ, ਮਤਲਬ ਜਾਣ ਬੁੱਝ ਕੇ ਇਹਨਾਂ ਕੰਮ ਕੀਤਾ। ਹਜੇ ਅਨਪੜ੍ਹ ਹੋਵੇ ਕੋਈ ਉਹੋ ਜਿਹਾ ਹੋਏ, ਜਲਦਬਾਜ਼ੀ ਕਰਾ ਲਏ, ਉਹ ਗੱਲ ਉਹ ਮੰਨ ਲੈਂਦੇ ਆ, ਪਰ ਜਿਹੜਾ ਪੜ੍ਹਿਆ ਲਿਖਿਆ ਹੋ ਕੇ ਜਾਣ ਬੁੱਝ ਕੇ ਕੰਮ ਕਰੇ, ਉਹ ਤੇ ਫਿਰ ਸਜ਼ਾ ਦਾ ਖਤਰਾ ਇਹ ਆਏ ਨਾ।
ਮੰਨ ਲੈਂਦੇ ਹਾਂ। ਅੱਛਾ, ਫਿਰ ਉਹਦੇ ਵਿੱਚ ਆ ਸਕਦਾ ਕਿ ਇਹਨਾਂ ਜਾਣ ਬੁੱਝ ਕੇ ਹੀ ਉਹ ਰਜਿਸਟਰੀ 'ਚ ਲਿਖਾਇਆ ਹੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ, ਉਹ
ਜੇ ਕੋਈ ਵੀ ਅੰਦਰ ਮੰਨ ਲਓ ਪ੍ਰਾਪਰਟੀ ਕਿਸੇ ਤਰ੍ਹਾਂ ਦੀ ਵੀ ਹੋਵੇ ਤੇ ਪਹਿਲਾਂ ਵਿੱਚ ਨਹੀਂ ਲਿਖਾਉਂਦਾ, ਤੇ ਜੇ ਇਨਕੁਆਇਰੀ ਵਿੱਚ ਨਿਕਲ ਆਉਂਦੀ ਆ ਅੰਦਰ, ਤਾਂ ਫਿਰ ਉਹ ਸਮਝ ਲਓ ਵੀ ਹੱਕਦਾਰ ਆ ਜੁਰਮ ਦਾ।
ਹਾਂਜੀ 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 ਉਹ ਉਹ ਦੋਸ਼ੀ ਕਰਾਰ ਦੇਣਾ ਯਾਰ ਉਹ, ਕਿਉਂਕਿ ਉਹ ਸਰਕਾਰੀ ਸਰਕਾਰੀ ਜਿਹੜੀਆਂ ਹਦਾਇਤਾਂ ਆ ਉਹਨਾਂ ਘਿਰਾਓ ਕੀਤਾ, ਉਹ ਜਿਹੜਾ ਆ ਉਹ ਉਹਨੇ ਜਾਣ ਬੁੱਝ ਕੇ ਆ ਕੰਮ ਕੀਤਾ, ਜਦ ਕਿ ਰਿਸਪੋਂਸੀਬਿਲਿਟੀ ਬਣਦੀ ਆ ਸਹੀ ਰਿਪੋਰਟ ਤੇ ਗਲਤ ਰਿਪੋਰਟ ਕਿਉਂ ਪੇਸ਼ ਕੀਤੀ ਉਹਨਾਂ ਜੋ ਕਿ ਸਰਕਾਰ ਨੂੰ ਮਾ-
ਜਦੋਂ ਰਜਿਸਟਰੀ ਲਿਖੀ ਜਾਂਦੀ ਹੈ, ਵਸੀਕਾ ਵਾਰ-ਵਾਰ ਪੁੱਛਦਾ ਵੀ ਉੱਥੇ ਕੋਈ ਬਣਿਆ ਤਾਂ ਨਹੀਂ, ਉੱਥੇ ਕੋਈ ਤੁਹਾਡੇ ਕੋਈ ਪਲਾਟ ਤਾਂ ਨਹੀਂ ਕੱਟੇ ਵੇ।
ਬਿਲਕੁਲ ਬਿਲਕੁਲ, ਕਿਉਂਕਿ ਵਸੀਕੇ ਦੇ ਵੇਖਣ ਜਾਣਾ ਨਹੀਂ, ਰਿਸਪੋਂਸੀਬਿਲਿਟੀ ਬਣਦੀ ਲੰਬੜ ਦੀ ਤੇ ਜਾਂ ਪਾਰਟੀਆਂ ਦੀ।
ਹਾਂਜੀ,
ਜੇ ਪਾਰਟੀ ਲੁਕਾ ਵੀ ਰਹੀ ਆ ਤਾਂ ਲੰਬੜ ਦਾ ਫਰਜ਼ ਬਣਦਾ ਉਹਨੂੰ ਦੱਸਣਾ।
ਆ ਦੂਜੇ ਬੰਨੇ ਵੀ ਗਵਾਹ ਪੜ੍ਹਿਆ ਲਿਖਿਆ ਜੇ ਹੋਵੇ ਤੇ ਤੇ ਜੇ ਉਹ ਵੀ ਗੁੰਮਰਾਹ ਕਰਦਾ ਹੋਵੇ, ਕਿਉਂਕਿ ਵੇਖਿਆ ਤੇ ਉਹਨੇ ਵੀ ਹੋਏਗਾ ਗਵਾਹ ਨੇ।
ਉਹ ਉੱਤੇ ਵੀ ਉਨੀ ਹੀ ਉਹ ਕਾਰਵਾਈ ਹੁੰਦੀ ਜਿੰਨੀ ਕਿ, ਪਰ ਲੰਬੜ ਦਾ ਜ਼ਿਆਦਾ ਹੁੰਦੀ ਹੈ, ਕਿਉਂਕਿ ਲੰਬੜ ਦਾ ਮੇਨ ਰਿਸਪੋਂਸੀਬਲ ਬੰਦਾ ਆ, ਉਹ ਜਦੋਂ ਬਹੁਤਾ ਬੰਦੇ ਵੈਰੀਫਾਈ ਕਰ ਦੇਗਾ, ਹੈ ਨਾ, ਜ਼ਮੀਨ ਨੂੰ ਨਾ ਵੀ ਜਾਣਦਾ ਕੋਈ ਗੱਲ ਚੱਲ ਜਾਂਦਾ।
ਹਾਂ, ਲੰਬੜਦਾਰ ਦੀ ਜ਼ਿਆਦਾ ਡਿਊਟੀ ਜਿਹੜੀ ਜ਼ਮੀਨ ਤੱਕ ਹੁੰਦੀ ਹੈ, ਜਿੱਥੋਂ ਦੀ ਜ਼ਮੀਨ ਆ ਉੱਥੋਂ ਦਾ ਲੰਬੜਦਾਰ ਪਾਇਆ ਜਾਂਦਾ।
ਬਿਲਕੁਲ ਬਿਲਕੁਲ, ਜਿੱਥੇ ਜ਼ਮੀਨ ਆ ਉਹ ਪਿੰਡ ਦਾ ਲੰਬੜਾ ਪਾਉਣਾ, ਪਲੱਸ ਤੁਸੀਂ ਜੋ ਮਾਲੀਅਤ ਲੈਂਦੇ ਹੋ, ਮਾਲੀਅਤ ਦੇ ਮੁਤਾਬਕ ਵੀ ਤੁਸੀਂ ਜਾਣਦੇ ਹੋ ਵੀ ਆਹ ਬੰਦਾ ਵਾਕਿਆ ਮਾਲਕ ਆ ਤੇ ਉਹ ਫਲਾਣੀ ਜ਼ਮੀਨ ਆ। ਇਹ ਸਾਰੀ ਰਿਸਪੋਂਸੀਬਿਲਿਟੀ ਲੰਬੜਦਾਰ ਦੀ ਹੀ ਬਣਦੀ ਹੈ। ਜਿਹੜੇ ਸਰਟੀਫਿਕੇਟ ਨਵੇਂ ਬਣ ਰਹੇ ਆ, ਸਾਡੇ ਇੱਥੋਂ ਜਾ ਰਹੇ ਆ ਸੇਵਾ ਕੇਂਦਰ ਆਨਲਾਈਨ, ਲੰਬੜਦਾਰ ਨੂੰ ਵੀ ਆਨਲਾਈਨ ਜਾ ਰਿਹਾ, ਲੰਬੜਦਾਰ ਆਪਣੇ ਮੋਬਾਈਲ ਟਿਕ ਕਰੇਗਾ ਵੀ ਵਾਕਿਆ ਮੇਰੇ ਪਿੰਡ ਇਹ ਬੰਦਾ ਰਹਿ ਰਿਹਾ, ਇਹਨੂੰ ਮੈਂ ਜਾਣਦਾ, ਅਪਰੂਵ ਕਰਕੇ ਭੇਜੇਗਾ।
ਉੱਦਾਂ ਹੀ ਪਟਵਾਰੀ ਨੇ ਪ੍ਰੂਵ ਕਰਨਾ। ਲੰਬੜਦਾਰ ਚਾਹੀਦੇ ਚਾਹੀਦੇ ਪੜ੍ਹੇ ਲਿਖੇ ਸਾਰੇ ਆਣੇ ਪੜ੍ਹੇ ਲਿਖੇ, ਅਨਪੜ੍ਹ ਦਾ ਕੰਮ ਹੀ ਕੋਈ ਨਹੀਂ ਹੁਣ ਤੇ।
ਪੜ੍ਹੇ ਲਿਖੇ ਚਾਹੀਦੇ ਆ। ਤੇ ਅਸੀਂ ਇਹੋ ਆਸ ਕਰਦੇ ਹਾਂ ਕਿ ਪੜ੍ਹਿਆ ਲਿਖਿਆ ਲੰਬੜਦਾਰ ਹੋਵੇ ਤੇ ਕੋਈ ਚੀਜ਼ ਦਾ ਲੁਕਾ ਨਾ ਕਰੇ, ਸਰਕਾਰੀ ਕੰਮ 'ਚ ਕਿਸੇ ਚੀਜ਼ ਦਾ ਲੁਕਾ ਨਾ ਕਰੇ, ਕਲੀਅਰ ਚੱਲੇ, ਜਿਹਦੇ ਨਾਲ ਉਸ ਨੂੰ ਸਾਰੇ ਲੋਕਾਂ ਵੱਲੋਂ ਵੀ ਹੁੰਗਾਰਾ ਚੰਗਾ ਮਿਲੇ ਔਰ ਲੋਕਾਂ ਨੂੰ ਵਧੀਆ ਉਹਦੀ ਸੇਵਾ ਮਿਲੇ, ਜਿਵੇਂ ਦੀ ਉਹ ਸੇਵਾ ਨਿਭਾ ਰਿਹਾ ਲੋਕਾਂ ਨੂੰ ਉਹਦਾ ਸਹਿਯੋਗ ਹੀ ਹੈ।
ਹਾਂ, ਬਿਲਕੁਲ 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 ਕਲੀਅਰ ਚੱਲੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ
ਤਾਂ ਫਿਰ ਅਸੀਂ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਸੀ ਕਿ ਲੰਬੜਦਾਰਾਂ ਦੀ ਭੂਮਿਕਾ ਜਿਹੜੀ ਆ ਉਹ ਕਿੰਨੀ ਕੁ ਹੈ, ਪਹਿਲਾਂ ਕਿੰਨੀ ਸੀ, ਹੁਣ ਕਿੰਨੀ ਆ। ਇਹ ਕਲੀਅਰ ਕਰ ਦਈਏ ਕਿ ਜਦੋਂ ਲੰਬੜਦਾਰ ਸਾਹਿਬ ਇੱਥੇ ਰਜਿਸਟਰੀ ਕਰਾਉਣ ਆਉਂਦੇ ਆ ਕਿਸੇ ਦੇ ਨਾਲ, ਉੱਥੇ ਗਵਾਹ ਬਣ ਕੇ ਆਉਂਦੇ ਆ, ਕਿਉਂਕਿ ਉਸ ਲੈਂਡ ਜਿੱਥੇ ਜਿਹਨੇ ਜ਼ਮੀਨ ਵੇਚਣੀ ਹੁੰਦੀ ਆ, ਜਿੱਥੋਂ ਦੀ ਜ਼ਮੀਨ ਹੈ ਉੱਥੋਂ ਦਾ ਲੰਬੜਦਾਰ ਹੀ ਗਵਾਹ ਪਾਇਆ ਜਾਂਦਾ। ਤੇ ਜੇ ਲੰਬੜਦਾਰ ਉਸ ਦੇ ਵਿੱਚ ਜੋ ਕੁਝ ਵੀ ਬਣਿਆ ਜੇ ਉਸ ਨੂੰ ਛਪਾਉਂਦਾ ਤੇ ਦੂਸਰੀ ਵਾਰ ਇਨਕੁਆਇਰੀਆਂ ਪੈ ਜਾਂਦੀਆਂ, ਇਨਕੁਆਇਰੀਆਂ ਵਿੱਚ ਨਿਕਲ ਆਉਂਦਾ ਤੇ ਲੰਬੜਦਾਰ ਦੇ ਨਾਲ ਇਹ ਜਵਾਬਦੇਹੀ ਬਣ ਜਾਂਦੀ ਆ। ਫਿਰ ਲੰਬੜਦਾਰ ਨੂੰ ਜਵਾਬਦੇਹੀ ਦੇਣੀ ਪੈ ਜਾਏਗੀ, ਕਿਉਂਕਿ ਲੰਬੜਦਾਰ ਨੇ ਦੂਸਰੀ ਵਾਰ ਸਿਗਨੇਚਰ ਕੀਤੇ ਹੁੰਦੇ ਆ, ਉਸ ਵਿੱਚ ਕਿਹਾ ਹੁੰਦਾ ਵੀ ਹਾਂਜੀ ਹੁਣ ਮੈਂ ਮੌਕੇ ਤੇ ਸੀ, ਤੇ ਹੋਰ ਵੀ ਪਿੰਡ ਪਿੰਡ ਦੇ ਜਾਂ ਕਿਸੇ ਵੀ ਨਗਰ ਦੇ ਪੰਜ ਸੱਤ ਜੀ ਉੱਥੇ ਹੁੰਦੇ ਆ, ਉਹਨਾਂ ਦੇ ਵੀ ਸਾਈਨ ਹੁੰਦੇ ਆ। ਤਾਂ ਫਿਰ ਉਸ ਦੇ ਉੱਤੇ ਇੱਕ ਪਰਚੇ ਦੀ ਸਿਫਾਰਿਸ਼, ਕਿਉਂ ਜੀ ਇਸ ਤਰ੍ਹਾਂ ਹੁੰਦਾ ਨਾ, ਪਰਚੇ ਦੀ ਸਿਫਾਰਿਸ਼ ਵੀ ਹੁੰਦੀ ਹੈ ਜੇ ਗਲਤੀ ਨਿਕਲ ਆਏ।
ਬਿਲਕੁਲ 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 ਬਿਲਕੁਲ।
ਤੇ ਉਹ ਅਫਸਰ ਜਿਹੜੇ ਆ ਜਦੋਂ ਉਹਨਾਂ ਗਲਤੀ ਕੱਢ ਲਈ, ਲਿਖਤੀ ਉਹਨਾਂ ਨੇ ਰਿਪੋਰਟ ਦੇ ਵਿੱਚ ਦੇ ਦੇਣੀ ਆ ਵੀ ਜਦੋਂ ਮੈਂ ਮੌਕਾ ਵੇਖਿਆ ਤੇ ਉੱਥੇ ਆਹ ਕੁਝ ਨਿਕਲਿਆ, ਚਾਹੇ ਥੋੜਾ ਨਿਕਲਿਆ ਜਾਂ ਬਹੁਤਾ ਨਿਕਲਿਆ, ਤੇ ਲੇਕਿਨ ਜੋ ਰਜਿਸਟਰੀ ਆ ਉਹਦੇ ਵਿੱਚ ਹਵਾਲਾ ਹੀ ਨਹੀਂ ਦਿੱਤਾ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਮੰਨਦੇ ਆ ਕਿ ਜ਼ਿਆਦਾਤਰ ਇਨਵੋਲਵਮੈਂਟ ਜਿਹੜੀ ਆ ਉਹ ਗਵਾਹ ਦੀ ਹੁੰਦੀ ਆ। ਗਵਾਹ ਕਦੋਂ ਚਾਹੀਦਾ ਹੁੰਦਾ? ਗਵਾਹ ਉਦੋਂ ਹੀ ਚਾਹੀਦਾ ਹੁੰਦਾ ਕਿ ਇਹ ਗਵਾਹ ਜਿਹੜਾ ਬਿਲਕੁਲ ਪੱਕਾ ਪਰਫੈਕਟ ਗਵਾਹ ਆ ਔਰ ਇਸ ਨੇ ਬਹੁਤ ਵਧੀਆ ਜਿਹੜੀ ਆ ਆਪਣੀ ਭੂਮਿਕਾ ਨਿਭਾਉਣੀ ਆ। ਔਰ ਐਜੂਕੇਸ਼ਨ ਦੇ ਨਾਲ ਨਾਲ ਫਿਰ ਜਿਹੜਾ ਲੰਬੜਦਾਰ ਆ ਉਹ ਫਿਜ਼ੀਕਲੀ ਵੀ ਫਿੱਟ ਹੋਣਾ ਚਾਹੀਦਾ ਕਿ ਉਸ ਦੀ ਨਜ਼ਰ ਨਾਲ ਵੀ ਉਹ ਵੇਖ ਸਕੇ ਕਿ ਇੱਥੇ ਸਾਰਾ ਕੁਝ ਹੈਗਾ ਜਾਂ ਨਹੀਂ ਹੈਗਾ।
ਬਿਲਕੁਲ ਬਿਲਕੁਲ
ਫਿਜ਼ੀਕਲ ਨੂੰ ਵੀ ਲੈਣਾ ਨਾ, ਇਹ ਨਾ ਹੋਵੇ ਕਿ ਉਹਦੀ।
ਬਿਲਕੁਲ ਠੀਕ ਹੈ ਜੀ। ਫਿਜ਼ੀਕਲ ਫਿਜ਼ੀਕਲ ਫਿਟ ਤਾਂ ਤਾਂ ਹੀ ਹੋ ਸਕੇਗਾ, ਉਹ ਦਿਮਾਗੀ ਹਾਲਤ ਠੀਕ ਹੋਵੇ ਤਾਂ ਹੀ ਦੱਸੇਗਾ ਵੀ ਆਹ ਬੰਦਾ ਤੇ ਆਹ ਰਕਬਾ ਇਹਦਾ।
ਹਾਂਜੀ
ਹਾਂ, ਬਿਲਕੁਲ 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 ਤਨਖਾਹ ਦਾ ਸਾਈਨ ਕਰੇਗਾ, ਪਤਾ ਲੱਗੇਗਾ ਸਾਡੇ ਮਹਿਕਮੇ ਦਾ, ਤੇ ਤਾਂ ਉਹ ਕਾ- ਕਾਰਵਾਈ ਕਰ ਰਿਹਾ, ਇੱਦਾਂ ਕਰ ਹੀ ਨਹੀਂ ਸਕਦਾ।
ਠੀਕ ਹੈ ਠੀਕ ਹੈ ਠੀਕ ਹੈ, ਤਾਂ ਹੀ ਉਹ ਤਨਖਾਹ ਲੈ ਰਿਹਾ ਹੋਵੇਗਾ। ਹਾਂ, ਦੱਸਦਾ ਹੀ ਹੈ ਕਿ ਲੰਬੜਦਾਰ ਪਹਿਲਾਂ ਤਾਂ ਚਲੋ ਵਿਚਾਰੇ ਘੱਟ ਪੜ੍ਹੇ ਸੀ, ਕੁਝ ਸੱਤਰ ਪਰਸੈਂਟ ਹੀ ਪੜ੍ਹੇ ਲਿਖੇ ਨਹੀਂ ਸੀ ਮਿਲਦੇ, ਸਿਰਫ ਦਸ ਪਰਸੈਂਟ ਮਿਲਦੇ ਸੀ ਪੜ੍ਹੇ ਲਿਖੇ। ਔਰ ਬਹੁਤ ਵਧੀਆ ਸਮਾਂ ਲੰਘ ਗਿਆ ਔਰ ਬਹੁਤ ਵਾਰੀ ਸੁਣਨ ਨੂੰ ਮਿਲਿਆ ਕਿ ਕਈ ਲੰਬੜਦਾਰਾਂ ਦੇ ਉੱਤੇ ਕੇਸ ਵੀ ਹੋਏ। ਕਿਉਂ ਹੋਏ? ਕਿ ਇੱਕ ਦੂਜੇ ਦੇ ਪਿੱਛੇ ਲੱਗ ਕੇ ਜਿਵੇਂ ਹੀ ਸਮਾਂ ਆਇਆ ਉਸ ਤਰ੍ਹਾਂ ਸਾਈਨ ਕਰ ਦਿੱਤੇ ਔਰ ਫਿਰ ਫਸ ਜਾਂਦੇ ਆ। ਔਰ ਅੱਗੇ ਪੜ੍ਹੇ ਲਿਖੇ ਆ ਗਏ ਔਰ ਪੜ੍ਹੇ ਲਿਖੇ ਦੀ ਸਜ਼ਾ ਥੋੜ੍ਹੀ ਜ਼ਿਆਦਾ ਹੁੰਦੀ ਆ। ਤਾਂ ਅਸੀਂ ਲੰਬੜਦਾਰਾਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਤੁਸੀਂ ਪੜ੍ਹੇ ਲਿਖੇ ਹੋਵੋ ਫਿਰ ਕਿਸੇ ਦੀ ਗਵਾਹੀ ਵੀ ਪਾਉਣੀ ਹੈ ਤੇ ਆਪਣੀ ਪੜ੍ਹਾਈ ਦੇ ਨਾਲ ਨਾਲ ਪਾਓ, ਬਿਲਕੁਲ ਵੇਖ ਕੇ ਪਾਓ। ਅਗਲੀ ਚਰਚਾ ਜਿਹੜੀ ਹੈ ਉਹ ਅਸੀਂ ਫਿਰ ਕਿਸੇ ਹੋਰ ਵਧੀਆ ਸ਼ਖਸ ਬਾਰੇ ਕਰਾਂਗੇ ਕਿ ਜਿਵੇਂ ਸਰਪੰਚ ਦੀ ਜਿਹੜੇ ਰੋਲ ਆ ਉਹ ਕਿੰਨਾ ਕੁ ਹੁੰਦਾ, ਸਰਪੰਚ ਦੇ ਸਾਈਨ ਕਿੱਥੇ ਕਿੱਥੇ ਚੱਲਦੇ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਬਾਕੀ ਵਕੀਲ ਸਾਹਿਬ ਦੇ ਸਾਈਨ ਤੇ ਜਿੱਥੇ ਮਰਜ਼ੀ ਚੱਲਦੇ ਆ, ਵਕੀਲ ਸਾਹਿਬ ਵੈਲ ਐਜੂਕੇਟਡ ਪਰਸਨ ਹੁੰਦੇ ਨੇ, ਇਹਨਾਂ ਵੱਲੋਂ ਕੋਈ ਵੀ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਵਕੀਲ ਸਾਹਿਬ ਉਹ ਪੋਸਟ ਹੈ ਕਿ ਜਿਹਨੂੰ ਬਹੁਤ ਵੱਡੀ ਐਜੂਕੇਸ਼ਨ ਦੇ ਨਾਲ ਜੋੜਿਆ ਜਾਂਦਾ ਔਰ ਉਹਨਾਂ ਨੂੰ ਨੌਲੇਜ ਦੇ ਨਾਲ ਔਰ ਕਾਨੂੰਨ ਦੀ ਭਾਸ਼ਾ ਜਿਹੜੀ ਆ ਸਾਰੀ ਉਹਨਾਂ ਨੂੰ ਆਉਂਦੀ ਆ, ਕਾਨੂੰਨ ਦੇ ਮਾਹਿਰ ਕਿਹਾ ਜਾਂਦਾ।
ਕਾਨੂੰਨ ਦੇ ਮਾਹਿਰ।
ਉਹਨਾਂ ਬਾਰੇ ਕੋਈ ਵੀ ਅਸੀਂ ਗੱਲ ਨਹੀਂ ਕਰ ਸਕਦੇ, ਲੇਕਿਨ ਫਿਲਹਾਲ ਅਸੀਂ ਇਹਨਾਂ ਦੀ ਗੱਲ ਕਰ ਦਈਏ ਕਿ ਲੰਬੜਦਾਰੀ ਕਿਉਂਕਿ ਲੰਬੜਦਾਰੀ ਬੜਾ ਵੱਡਾ ਇੱਕ ਰੁਤਬਾ ਹੈ। ਤੇ ਇਸ ਵੇਲੇ ਸਾਡੇ ਪਿੰਡ ਦਾ ਹੀ ਡੀਸੀ ਸਮਝਿਆ ਜਾਂਦਾ ਜੇ ਸਾਡੇ ਪਿੰਡ ਦਾ ਲੰਬੜਦਾਰ ਹੋਵੇ। ਹਰ ਪਿੰਡ 'ਚ ਇੱਕ ਦੋ ਲੰਬੜਦਾਰ ਹੋਣਗੇ ਤਾਂ ਜੇ ਇੱਕ ਪੜ੍ਹਿਆ ਲਿਖਿਆ ਹੋਵੇਗਾ ਤਾਂ ਉਹ ਨੈਚੁਰਲੀ ਸੋਚ ਸਮਝ ਕੇ ਸਾਈਨ ਕਰੇਗਾ, ਤੇ ਜੇ ਕੋਈ ਘੱਟ ਪੜ੍ਹਿਆ ਹੋਵੇਗਾ ਤੇ ਉਹਨੇ ਥੋੜਾ ਜਲਦੀ ਕਰ ਦੇਣਾ, ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ ਤੇ ਕਈ ਲੋਕ ਉਹਨੂੰ ਭਾਵਨਾਵਾਂ ਉਹਦੀਆਂ ਨੂੰ ਪੜ੍ਹ ਲੈਂਦੇ ਆ। ਤੇ ਜਿਸ ਕਰਕੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਰੇ ਕਮੈਂਟ ਜ਼ਰੂਰ ਕਰ ਦੇਣਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।